ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ YouTube Wale Farmer ਦੇਖ ਰਹੇ ਹੋ ਜੀ। ਅੱਜ ਰਾਤ ਪੰਜਾਬ ਦੇ ਮੌਸਮ ਦੇ ਹਾਲਾਤ ਕਿਵੇਂ ਦੇ ਨੇ, ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ, ਕਿਉਂਕਿ ਦਿਨ ਦੇ ਸਮੇਂ ਪੱਛਮੀ ਹਵਾ ਚੱਲੀ ਹੈ, ਠੰਡ ਦੇ ਹਾਲਾਤ ਸਨ, ਧੁੱਪ ਵੀ ਚੰਗੀ ਲੱਗੀ ਹੈ, ਤਾਪਮਾਨ ਜਿਹੜੇ ਅਠਾਰਾਂ ਵੀਹ ਡਿਗਰੀ ਦੇ ਨੇੜੇ ਤੇੜੇ ਬਣੇ ਹੋਏ ਸੀ ਤੇ ਪੱਛਮੀ ਹਵਾ ਚੱਲਣ ਦੇ ਕਾਰਨ ਥੋੜ੍ਹੀ ਬਹੁਤੀ ਗਰਮੀ ਕੰਟਰੋਲ ਦੇ ਵਿੱਚ ਰਹੀ। ਤੁਹਾਡੇ ਇਲਾਕੇ ਦੇ ਵਿੱਚ ਮੌਸਮ ਦੇ ਕੀ ਹਾਲਾਤ ਹਨ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਜਿਹੜੀ ਹੈ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਗੱਲ ਕਰਾਂਗੇ ਤਾਜ਼ਾ ਸੈਟਲਾਈਟ ਇਮੇਜ ਦੀ, ਤਾਂ ਪੱਛਮੀ ਸਿਸਟਮ ਪਹਾੜੀ ਖੇਤਰਾਂ ਵਿੱਚ ਦਿਖਾਈ ਦੇ ਰਹੇ ਨੇ। ਪੰਜਾਬ ਦਾ ਮੌਸਮ ਕਲੀਅਰ ਹੈ ਤੇ ਰਾਤ ਦੇ ਸਮੇਂ ਵੀ ਪੰਜਾਬ ਦਾ ਮੌਸਮ ਕਲੀਅਰ ਬਣੇ ਰਹਿਣ ਦੇ ਹੀ ਜ਼ਿਆਦਾਤਰ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਨਾਲ ਉਮੀਦ ਹੈ ਕਿ ਅੱਜ ਰਾਤ ਦਾ ਤਾਪਮਾਨ ਸੱਤ ਡਿਗਰੀ ਤੋਂ ਲੈ ਕੇ ਦਸ ਡਿਗਰੀ ਦੇ ਵਿਚਕਾਰ ਬਣਿਆ ਰਹੇਗਾ। ਠੰਡ ਦੇ ਹਾਲਾਤ ਹਲਕੇ ਦਰਮਿਆਨੇ ਰਹਿਣਗੇ, ਪਰ ਪੱਛਮੀ ਹਵਾ ਚੱਲਣ ਦੇ ਕਾਰਨ ਥੋੜ੍ਹੀ ਬਹੁਤੀ ਠੰਡ ਦੇ ਨਾਲ ਧੁੰਦ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਰਹੇ ਨੇ। ਅੱਧ ਰਾਤ ਤੋਂ ਬਾਅਦ ਸਵੇਰ ਤੱਕ ਪੰਜਾਬ ਦੇ ਬਹੁਤੇ ਇਲਾਕੇ ਵਿੱਚ ਧੁੰਦ ਦੇ ਹਾਲਾਤ ਰਹਿਣਗੇ, ਜਿਸ ਦੇ ਨਾਲ ਉਮੀਦ ਜਾਗ ਰਹੀ ਹੈ ਕਿ ਪੰਜਾਬ ਦੇ ਵਿੱਚ ਥੋੜ੍ਹੀ ਬਹੁਤੀ ਠੰਡ ਦੁਬਾਰਾ ਤੋਂ ਆਪਣੇ ਪੈਰ ਪਸਾਰ ਸਕਦੀ ਹੈ, ਜਿਸ ਦੇ ਨਾਲ ਜਿਹੜੇ ਹਾਲਾਤ ਨੇ ਠੰਡ ਦੇ ਉਹ ਇਹ ਦੇਖਣ ਨੂੰ ਮਿਲਣਗੇ ਕਿ ਪੰਜਾਬ ਦੇ ਵਿੱਚ ਜਿਹੜੀ ਉਮੀਦ ਹੈ ਠੰਡ ਦੀ ਉਹ ਜ਼ਿਆਦਾ ਵੱਧਦੀ ਹੋਈ ਦਿਖਾਈ ਦੇ ਰਹੀ ਹੈ। ਕੱਲ੍ਹ ਅਤੇ ਪਰਸੋਂ ਦੋ ਦਿਨ ਲਗਾਤਾਰ ਧੁੰਦ ਦੇ ਹਾਲਾਤ ਰਹਿਣਗੇ ਤੇ ਅੱਜ ਰਾਤ ਦੀ ਓਵਰਆਲ ਗੱਲ ਕੀਤੀ ਜਾਵੇ ਤਾਂ ਓਵਰਆਲ ਮੌਸਮ ਠੀਕ ਹੈ, ਮੀਂਹ ਦੇ ਹਾਲਾਤ ਨਾ ਮਾਤਰ ਦੇ ਬਰਾਬਰ ਨੇ, ਪੱਛਮੀ ਹਵਾ ਚੱਲੇਗੀ ਜਿਸ ਦੇ ਨਾਲ ਠੰਡ ਪੰਜਾਬ ਦੇ ਵਿੱਚ ਪੈਰ ਪਸਾਰਦੀ ਹੋਈ ਦਿਖਾਈ ਦੇਵੇਗੀ। ਅਗਰ ਗੱਲ ਕੀਤੀ ਜਾਵੇ ਤਾਂ ਜਿਹੜੇ ਹਾਲਾਤ ਨੇ ਜ਼ਿਆਦਾ ਦਿਨ ਖਰਾਬ ਨਹੀਂ ਰਹਿਣਗੇ, ਪਰ ਸਵੇਰ ਦੇ ਸਮੇਂ ਧੁੰਦ ਬੇਸ਼ੱਕ ਦੇਖਣ ਨੂੰ ਮਿਲੇਗੀ, ਪਰ ਅੱਧ ਰਾਤ ਤੋਂ ਬਾਅਦ ਜਿਹੜੇ ਸਵੇਰ ਦੇ ਸਮੇਂ ਧੁੰਦ ਪਵੇਗੀ ਇਹ ਕਿਤੇ ਨਾ ਕਿਤੇ ਪੂਰੇ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗੀ। ਓਵਰਆਲ ਤਾਪਮਾਨ ਦਸ ਡਿਗਰੀ ਦੇ ਨੇੜੇ ਤੇੜੇ ਰਹਿਣਗੇ, ਪੱਛਮੀ ਹਵਾ ਚੱਲੇਗੀ, ਮੀਂਹ ਦੀ ਸੰਭਾਵਨਾ ਨਾ ਮਾਤਰ ਦੇ ਬਰਾਬਰ ਹੈ। ਕਿਸਾਨਾਂ ਦੇ ਲਈ ਖੁਸ਼ਖਬਰੀ ਦੀ ਗੱਲ ਇਹ ਹੈ ਕਿ ਹੁਣ ਮੀਂਹ ਦੀ ਸੰਭਾਵਨਾ ਜਿਹੜੀ ਬਣ ਰਹੀ ਹੈ ਉਹ ਦਸ ਤਰੀਕ ਤੋਂ ਬਾਰਾਂ ਤਰੀਕ ਦੇ ਵਿਚਕਾਰ ਹੈ ਤੇ ਉਸ ਅਜਿਹੇ ਦੇ ਵਿਚਕਾਰ ਕੋਈ ਸਿਸਟਮ ਜਿਹੜੇ ਨੇ ਉਹ ਪੱਛਮੀ ਖੇਤਰਾਂ ਵਿੱਚ ਆਉਣਗੇ ਤਾਂ ਉਹਦੇ ਬਾਰੇ ਤੁਹਾਨੂੰ ਸਭ ਤੋਂ ਪਹਿਲਾਂ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਾਂਗੇ। ਜਾਣਕਾਰੀ ਤੁਹਾਨੂੰ ਉਦੋਂ ਹੀ ਮਿਲੇਗੀ ਅਗਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕੀਤਾ ਹੋਵੇਗਾ। ਤਾਂ ਹੀ ਰਿਕੁਐਸਟ ਕਰਦੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।